ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਦਸਮੇਸ ਕੰਬਾਈਨ ਦੀ ਰਿਪੇਅਰ ਆ ਜਿਹੜੀ ਹੈ ਨਾ, ਕੰਮ ਸਟਾਰਟ ਕਰਿਆ ਬਾਈ। ਡਰਾਈਵਰਾਂ ਦਾ ਹੈ ਨਾ ਵੀ ਸਿਸਟਮ ਇੰਨਾ ਜ਼ਿਆਦਾ ਖਰਾਬ ਹੋਇਆ ਹੈ ਨਾ, ਤੁਹਾਡੇ ਸਾਹਮਣੇ ਆਪਣੇ ਕੋਲ ਮੋਲੀ ਦਾ ਮੋਲੀ ਦਾ ਤੁਹਾਨੂੰ ਬਾਈ ਇੱਕ ਕੇਸ ਚੱਲਦਾ ਤਾ ਉਹਦਾ, ਉਹਦੇ ਵਿੱਚ ਉਹਨੂੰ ਥੋੜ੍ਹੀ ਜਿਹੀ ਮੰਨ ਲਓ ਪ੍ਰੋਬਲਮ ਆ ਗਈ ਕੇਸ ਦੇ ਵਿੱਚ, ਥੋੜ੍ਹੀ ਜਿਹੀ ਸਜ਼ਾ ਹੋ ਗਈ ਉਹਨੂੰ। ਪਤਾ ਨਹੀਂ ਤਰੀਕਾ ਤਰੂਕਾਂ ਤੇ ਨਹੀਂ ਸਹੀ ਗਿਆ, ਪਤਾ ਨਹੀਂ ਕੇਸ the he and ਹੋ ਗਿਆ ਹੁਣ, ਉਹਦੇ ਕਰਕੇ ਉਹਨੂੰ ਸਜ਼ਾ ਹੀ ਹੋ ਗਈ ਤੀ। ਬਾਕੀ ਉਹਦੇ ਬਾਅਦ ਪੱਪੂ ਤਾਂ ਨਾ ਉਹਨੇ ਆ ਕੇ ਬਾਈ ਜਿੱਦਣ ਦੇ ਉਰੇ ਮਸ਼ੀਨ ਉੱਥੇ ਤੇ ਲੈ ਕੇ ਆਏ ਆ, ਮੇਰੇ ਨਾਲ ਆਇਆ ਹੈ ਨਾ ਬਹਿ ਕੇ, ਜਿੱਦਣ ਕਟਰ ਦੋ ਪਾ ਕੇ ਲੈ ਕੇ ਆਏ ਆ, ਮੈਨੂੰ ਕਹਿੰਦਾ ਗਿਆਰਾਂ ਕੁ ਵਜੇ ਆ ਕੇ ਕਹਿੰਦਾ ਬਾਈ ਵੀ ਮੈਂ ਘਰੇ ਜਾਇਆ ਮੈਂ ਮੈਂ ਕਿਹਾ ਚੱਲ ਜਾਇਆ। ਰਾਤ ਨੂੰ ਹੀ ਲੇਟ ਆਏ ਢਾਈ ਤਿੰਨ ਵਜੇ ਨਾ, ਨੌ ਦਸ ਵਜੇ ਉੱਠੇ ਦੂਏ ਦਿਨ। ਮੈਨੂੰ ਕਹਿੰਦਾ ਮੈਂ ਘਰੇ ਜਾਇਆ ਮਾੜਾ ਜਿਹਾ, ਮੈਂ ਆਇਆ ਘੰਟੇ ਕੁ ਤੱਕ। ਮੈਂ ਕਿਹਾ ਚੱਲ ਜਾਇਆ, ਕੋਈ ਗੱਲ ਨਹੀਂ ਹੈ ਨਾ। ਉਹਤੇ ਬਾਅਦ ਅੱਜ ਕਿੰਨੇ ਦਿਨ ਹੋ ਗਏ ਸਾਨੂੰ, ਘੱਟੋ ਘੱਟ ਵੀ ਪੰਦਰਾਂ ਦਿਨ ਘਰ ਆਏ ਨੂੰ ਹੋ ਗਏ, ਪੱਪੂ ਨੇ ਬਾਈ ਹਜੇ ਤੱਕ ਫੋਨ ਨਹੀਂ ਚੱਕਿਆ। ਮੇਰਾ ਤਾਂ ਕੀ, ਮੈਂ ਕਹਿੰਦਾ ਵੀ ਹੋਰ ਪੰਜਾਹ ਨੰਬਰਾਂ ਦੇ ਫੋਨ ਲਾ ਲੈਣ ਬਾਈ, ਐ ਪਤਾ ਨਹੀਂ ਕਾਹਤੇ ਹੈ ਨਾ, ਕੀ ਸਿਸਟਮ ਆ, ਪਤਾ ਨਹੀਂ ਵੀ ਜ਼ਿਆਦੇ ਬੰਦੇ ਨੂੰ ਖਿਲਾ ਪਿਲਾ ਜਾ ਦਿੰਦੇ ਆ ਹਨਾ, ਵੀ ਸੇਵਾ ਵੀ ਆਪਣੇ ਕਨੀ ਕੋਈ ਕਮੀ ਨਹੀਂ। ਹੁਣ ਮੱਕੀ ਦੇ ਸੀਜ਼ਨ ਬਾਈ ਤੁਸੀਂ ਮੰਨੋਗੇ ਨਹੀਂ, ਵੀਹ ਪੱਚੀ ਹਜ਼ਾਰ ਰੁਪਈਆ ਮੇਰਾ ਐਕਸਟਰਾ ਜਿਹੜਾ ਖਰਚਾ ਉਹ ਕਿਸੇ ਖਾਤੇ 'ਚ ਨਹੀਂ ਪਿਆ। ਵੀ ਮੰਨ ਲਓ ਉਹਨਾਂ ਦੇ ਖਾਣ ਪੀਣ 'ਤੇ ਹੀ ਲਾਇਆ ਹਨਾ, ਜੋ ਵੀ ਪੈਗ ਸ਼ੈਗ ਜੋ ਵੀ ਤੀਏ ਦੂਏ ਤੀਏ ਦਿਨ ਬਾਅਦ ਚਿਕਨ ਲਿਆ ਕੇ ਦਿੰਦਾ ਤਾ। ਵੀ ਨਹੀਂ ਯਾਰ ਬੰਦੇ ਆ ਨਾ ਕੰਮ ਕਰਕੇ ਆਉਂਦੇ ਆ, ਥੱਕ ਕੇ ਵੀ ਆਉਂਦੇ ਆ। ਦੇਸੀ ਦਾਰੂ ਬਾਈ ਬ- ਸੋਫੀਆ ਦੀ ਬੋਤਲ ਲਿਆਉਂਦੇ ਹੁੰਦੇ ਤੇ ਮੈਂ ਕਿਹਾ ਨਹੀਂ ਤੁਸੀਂ ਅੰਗਰੇਜ਼ੀ ਪੀਆ ਕਰੋ ਕੋੜੀਓ ਹਨਾ, ਕੀ ਫਾਇਦਾ ਐਵੇਂ ਸਰੀਰ ਖਰਾਬ ਕਰਦੇ ਆ। ਇਹ ਚੀਜ਼ਾਂ ਵੀ ਆਪਾਂ ਮੈਂ ਇੱਕ ਥਿਊਰੀ ਮੰਨ ਲਈ ਹੁਣ ਵੀ ਜੇ ਆਪਾਂ ਜਿੰਨਾ ਕਿਸੇ ਦਾ ਜ਼ਿਆਦਾ ਕਰਦੇ ਆ ਨਾ, ਤਾਂ ਉਨਾ ਬਾਈ ਆਪਾਂ ਮਾਰ ਖਾਂਦੇ ਆ। ਮੈਂ ਖਾਧੀ ਆ, ਤੁਹਾਡੇ ਸਾਹਮਣੇ ਖਾ ਰਹੇ ਆ ਹਨਾ। ਹੁਣ ਕੱਲ੍ਹ ਮੈਂ ਇੱਕ ਫੇਸਬੁੱਕ 'ਤੇ ਰੀਲ ਪਾਈ ਵੀ ਹਨਾ ਆਪਣੀ ਮਸ਼ੀਨ 'ਤੇ ਦਸ਼ਮੇਸ਼ 'ਤੇ ਆਪਾਂ ਨੂੰ ਇੱਕ ਡਰਾਈਵਰ ਦੀ ਲੋੜ ਆ। ਉਹਦੇ ਵਿੱਚੋਂ ਘੱਟੋ ਘੱਟ ਵੀ ਮੈਨੂੰ ਹਜ਼ਾਰ ਫੋਨ ਆਇਆ ਹੋਣਾ। ਹਜ਼ਾਰ ਫੋਨ ਦੇ ਵਿੱਚੋਂ ਪੰਜ ਸੱਤ ਬੰਦੇ ਮਸੀਂ ਇੰਨੇ ਇੱਥੇ ਇੱਕ ਸੱਚ ਬੋਲਣ ਵਾਲੇ ਆਏ ਹੋਣਗੇ, ਜਿਹੜੇ ਹਨਾ ਕਹਿੰਦੇ ਤੇ ਵੀਰੇ ਵੀ ਅਸੀਂ ਪੰਜਾਬ ਦੀ ਸਾਡੀ ਗੱਲ ਕਰੀ ਹੋਈ ਆ, ਅਸੀਂ ਜ਼ਬਾਨ ਨਹੀਂ ਕਰ ਸਕਦੇ, ਸਾਡੀ ਜ਼ਬਾਨ ਹੋਈ, ਅਸੀਂ ਹੋਰ ਜ਼ਬਾਨ ਖਰਾਬ ਨਹੀਂ ਕਰ ਸਕਦੇ, ਵੀ ਜਿੰਨੇ ਕੁ ਦਿਨ ਝੋਨੇ ਦਾ ਸੀਜ਼ਨ ਨਹੀਂ ਚੱਲਦਾ ਉਨੇ ਕੁ ਦਿਨ ਤੇਰੇ ਕੋਲ ਆਇਆ ਉਹਨੇ, ਬਾਅਦ ਸਾਨੂੰ ਆਉਣਾ ਪੈਣਾ। ਇਹ ਹੋਈ ਬਾਈ ਗੱਲ ਲੱਖ ਰੁਪਈਏ ਦੀ ਹੈ ਨਾ ਵੀ ਜ਼ਬਾਨ ਦੀ। ਬਾਕੀ ਉਹਦੇ ਵਿੱਚੋਂ ਘੱਟੋ ਘੱਟ ਵੀ ਨੱਬੇ ਪਰਸੈਂਟ ਫੋਨ ਇਹ ਆਏ ਬਾਈ ਜੀ ਵੀਹ ਹਜ਼ਾਰ ਐਡਵਾਂਸ ਲਊਂਗਾ, ਤੀਹ ਹਜ਼ਾਰ ਐਡਵਾਂਸ ਲਊਂਗਾ। ਜੇ ਮੂਹਰੇ 'ਤੇ ਇਹ ਗੱਲ ਕਹਿੰਦੇ ਆ ਨਾ ਵੀ ਬਾਈ ਐਡਵਾਂਸ ਪੈਸਾ ਕੋਈ ਨਹੀਂ ਮਿਲਣਾ, ਫੇਰ ਕਹਿੰਦੇ ਚਲੋ ਠੀਕ ਆ ਬਾਈ ਹੋਰ ਬੰਦਾ ਦੇਖੋ ਤੁਸੀਂ ਹੈ ਨਾ, ਸਾਡੀ ਗੱਲ ਨਹੀਂ ਮੰਨਣੀ। ਵੀ ਪਤਾ ਨਹੀਂ ਬਾਈ ਕਿਆ ਗੱਲ, ਸਾਈ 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 ਦੱਸੋ ਜ਼ਬਾਨ ਦੀ ਕੋਈ ਉਹੀ ਨਹੀਂ ਹੈਗੀ, ਜ਼ਬਾਨ ਤਾਂ ਖਤਮ ਹੀ ਕਰਤੀ ਬੰਦੇ ਨੇ ਨਾ, ਕੰਬਾਈਨ ਦੇ ਆਪਣੇ ਮਹਿਕਮੇ ਨੇ, ਡਰਾਈਵਰ ਫੋਰਮੈਨ ਮਹਿਕਮੇ ਨੇ ਜ਼ਬਾਨ ਬਾਈ ਖਤਮ ਕਰਤੀ, ਸਾਈ ਮੂਹਰੇ ਕਰਤੀ ਵੀ ਸਾਈ ਦੇ ਦਿਓ। ਇਹ ਨਹੀਂ ਪਤਾ ਸਾਈ ਲੈ ਕੇ ਮੁੜ ਕੇ ਜਾਣਾ ਕਿ ਨਹੀਂ ਜਾਣਾ ਨਾ। ਜੇ ਕਾਗਜ਼ ਬਣਾਉਣ ਨੂੰ ਕਹਿੰਦੇ ਆ, ਕਾਗਜ਼ 'ਤੇ ਵੀ ਦੁੱਖ ਲੱਗਦਾ ਹੈ ਨਾ। ਕਾਗਜ਼ ਬਾਈ ਇੱਕ ਗੱਲ ਮੈਂ ਡਰਾਈਵਰਾਂ ਨੂੰ ਆਪਣੇ ਫੋਰਮੈਨ ਡਰਾਈਵਰਾਂ ਨੂੰ ਮੈਂ ਇਸ ਵੀਡੀਓ ਜ਼ਰੀਏ ਅਪੀਲ ਕਰਦਾ ਹਨਾ, ਕਹਿਣਾ ਚਾਹੁੰਦਾ ਵੀ ਜਦੋਂ ਆਪਾਂ ਕਾਗਜ਼ ਬਣਾਉਂਦੇ ਆ, ਕਾਗਜ਼ ਇੱਕ ਤੁਹਾਡਾ ਇਕੱਲੇ ਤੁਹਾਡੇ ਤੁਹਾਡਾ ਨਹੀਂ ਬਣਦਾ, ਕਾਗਜ਼ ਮਾਲਕ ਦਾ ਵੀ ਬਣਦਾ।
ਹਨਾ, ਵੀ ਤੁਸੀਂ ਪੈਸੇ ਲੈ ਕੇ ਭੱਜੂਗੇ ਤਾਂ ਮਾਲਕ ਤੁਹਾਡੇ ਤੇ ਕਾਰਵਾਈ ਕਰੂਗਾ। ਮਾਲਕ ਨਹੀਂ ਪੈਸੇ ਦਊਗਾ, ਤੁਸੀਂ ਅਗਲੇ ਸਾਹਮਣੇ ਕਿਹੋ, ਉਹ ਉਲਟੀ ਕਾਰਵਾਈ ਮਾਲਕ ਤੇ ਵੀ ਹੋਊਗੀ। ਕਾਗਜ਼ ਇੱਕ ਧਿਰ ਦਾ ਨਹੀਂ ਬਣਦਾ, ਦੋਨੇ ਧਿਰਾਂ ਦਾ ਕਾਗਜ਼ ਬਣਦਾ। ਇਹ ਚੀਜ਼ ਦਾ ਮੇਰਾ ਵੀਰ ਮਾੜਾ ਜਿਹਾ ਖਿਆਲ 'ਚ ਰੱਖਿਆ ਕਰੋ। ਬਾਕੀ ਅੱਜ ਹਜੇ ਖੋਲੀ ਆ, ਕੱਲ੍ਹ ਇਹਦਾ ਫੀਟਰ ਫੂਟਰ ਤਾਰਿਆ ਤਾਂ ਵੀਰ ਆਪਣਾ ਹਨਾ। ਸੋਚ ਹੁੰਦੀ ਆ ਬਈ ਆਪਣੀ ਆਪਣੀ ਹਨਾ, ਵੀ ਕਹਿ ਦਈਏ ਹੁਣ ਮਸ਼ੀਨ ਦੀ ਕੱਲ੍ਹ ਮੈਂ ਇੱਕ ਵੀਡੀਓ ਪਾਈ ਤੀ। ਆਹ ਵੀਰ ਆ ਪਹਿਲਾਂ। ਵੀਰੇ ਮਾੜਾ ਜਿਹਾ ਕਿੱਦਾਂ ਹਾਲ ਚਾਲ?
ਬਹੁਤ ਵਧੀਆ ਨਜ਼ਾਰੇ ਜੀ।
ਕਿਹੜਾ ਏਰੀਆ ਵੀਰ ਦਾ?
ਗੋਇੰਦਵਾਲ ਸਾਹਿਬ।
ਗੋਇੰਦਵਾਲ ਸਾਹਿਬ। ਕਿੰਨੇ ਕਿਲੋਮੀਟਰ ਪਿਆ ਵੀਰੇ ਉਰੇ ਤੱਕ?
ਇੱਥੋਂ ਤੱਕ ਸੱਤਰ ਸੱਤਰ ਇੱਕ ਸੌ ਚਾਲੀ ਤੇ ਸੱਠ, ਦੋ ਸਵਾ ਦੋ ਸੌ।
ਦੋ ਸਵਾ ਦੋ ਸੌ ਕਿਲੋਮੀਟਰ ਬਾਈ ਚੱਲ ਕੇ ਹਨਾ। ਦੇਖੋ, ਜਿਹਨੇ ਕੰਮ ਕਰਨਾ ਹੈ, ਜਿਹਨੇ ਕਰਨਾ ਨਹੀਂ ਉਹਨੇ ਤਾਂ ਘਰੇ ਬੈਠੇ ਰਹਿਣਾ, ਕਹੀ ਜਾਣਾ ਸਾਈ ਪਾ ਦਿਓ, ਐਂ ਕਰ ਦਿਓ। ਜਿਹਨੇ ਕੰਮ ਕਰਨਾ ਹੈ ਵੀ ਇਹ ਵੀਰ ਦਾ ਕੱਲ ਫੋਨ ਆਇਆ। ਵੀਰੇ ਆਪਣੀ ਕੀ ਗੱਲ ਹੋਈ ਸੀ ਭਲਾ?
ਤੁਸੀਂ ਨੇ ਕਿਹਾ ਸੀ ਵੀ ਸੀਜ਼ਨ, ਮੈਂ ਕਿਹਾ ਬਾਈ ਸੀਜ਼ਨ ਤਾਂ ਨਹੀਂ ਲਵਾ ਸਕਦਾ, ਮੈਂ ਤੁਹਾਨੂੰ ਬ- ਦੱਸਿਆ ਹੀ, ਪਤਾ ਹੀ ਆ ਤੁਹਾਨੂੰ ਭਾਜੀ ਉਹਨਾਂ ਨਾਲ ਮੇਰੀ ਗੱਲ ਆ।
ਹਾਂ ਹਾਂ ਵੀ ਹਾਂ ਵੀ ਮੇਰੀ ਗੱਲ ਹੋਈ ਹੋਈ ਆ, ਝੋਨੇ ਦੀ ਗੱਲ ਹੋਈ ਹੋਈ ਆ।
ਹਾਂ ਹਾਂ ਵੀ ਉਹਨਾਂ ਨੂੰ ਧੋਖਾ ਨਹੀਂ ਦੇ ਸਕਦਾ ਤੇ ਤੁਹਾਡੇ ਨਾਲ ਰਿਪੇਅਰ ਕਰਾ ਦੂੰਗਾ ਮੈਂ।
ਅੱਛਾ ਜੀ। ਦੇਖੋ ਬਾਈ ਹਨਾ, ਵੀ ਇਹ ਸੋਚ ਜੇ ਨਾ ਸਾਰੇ ਆਪਣੇ ਮਹਿਕਮੇ ਦੀ ਕਹਿ ਦਈਏ ਆਪਾਂ ਹੋ ਜਵੇ ਵੀ ਬਾਈ ਮਸ਼ੀਨਾਂ ਦਾ ਧੰਦਾ ਹਨਾ, ਕੰਮ ਦੇ ਪੱਖੋਂ ਨਹੀਂ ਫੇਲ ਹੈਗਾ ਹਨਾ। ਇੰਨੀ ਦੂਰ ਦੂਰ ਜਾਂਦੇ ਆ, ਜੇ ਕੁਛ ਹੁਣ ਜਿਹੜੇ ਰੋਈ ਜਾਂਦੇ ਆ ਬਚਦਾ ਨਹੀਂ ਬਚਦਾ ਨਹੀਂ, ਉਹ ਤਾਂ ਇੱਕ ਸਿਰਫ ਰੋਣੇ ਵਾਲੀ ਗੱਲ ਏ ਆ। ਇੰਨੀ ਦੂਰ ਜੇ ਕੋਈ ਬਚਦਾ ਨਹੀਂ, ਆਪਾਂ ਜਾਂਦੇ ਕਿਉਂ ਆ ਫਿਰ ਹਨਾ। ਵੀ ਇਹ ਬਾਈ ਨੇ ਮੈਨੂੰ ਕਹਿੰਦਾ ਵੀਰੇ ਰਿਪੇਅਰ ਕਰਾ ਜਾਂਦਾ ਜਿੰਨੇ ਦਿਨ ਵਿਹਲਾ। ਹਲੇ ਆਪ ਦੀ ਵਿਚਾਰੇ ਨੇ ਪਤਾ ਨਹੀਂ ਅੱਜ ਖੋਲਣੀ ਦੀ ਵੀਰੇ ਮਸ਼ੀਨ।
ਅੱਜ ਪਾਉਣਾ ਹੀ ਥ੍ਰੈਸ਼ਰ।
ਅੱਜ ਬਾਈ ਨੇ ਆਪਣੀ ਮਸ਼ੀਨ ਦਾ ਥ੍ਰੈਸ਼ਰ ਪਾਉਣਾ ਤਾ, ਆਪਣਾ ਕੰਮ ਛੱਡ ਕੇ ਅੱਜ ਇਹ ਮੇਰੇ ਕੋਲ ਪਹੁੰਚ ਗਿਆ। ਕਹਿੰਦਾ ਵੀਰੇ ਆਪਾਂ ਸਾਜਰੇ ਜਿਹੜੀ ਜਵਾਨ ਕਰੀ ਵੀ ਤੀ ਬਾਈ, ਸਾਜਰੇ ਵੀਰ ਪਹੁੰਚ ਗਿਆ। ਇੱਥੇ ਆ ਕੇ ਨਾ ਬਾਈ ਜੇ ਕਿਤੇ ਸਾਰੇ ਬੰਦਿਆਂ ਦਾ ਆਪਣਿਆਂ ਦਾ ਇੰਨਾ ਮਨ ਹਨਾ ਕਹਿ ਦਈਏ ਵੀ ਮਨ ਜਾਂ ਦੀਨ ਅੰਦਰ ਤੇ ਇੰਨਾ ਸਾਫ਼ ਹੋ ਜਾਵੇ ਤਾਂ ਵੀਰੇ ਇਹ ਧੰਦਾ ਜਿਹੜਾ ਹਨਾ ਵੀ ਇਹ ਕਦੇ ਫੇਲ ਹੋਣੇ ਵਾਲਾ ਨਹੀਂ ਹੈਗਾ। ਫਸਲਾਂ ਤੁਹਾਨੂੰ ਪਤਾ ਹੁਣ ਮੱਕੀ ਦੀ ਫਸਲ ਹੋਣ ਲੱਗ ਗਈ, ਅੱਗੇ ਫਸੀ ਮੱਕੀ ਹੈ ਨਾ ਵੱਢਦੇ ਨਹੀਂ ਤੇ ਹੁਣ ਤੁਹਾਨੂੰ ਪਤਾ ਵੀ ਮੱਕੀ ਦਾ ਵੀ ਸਿਸਟਮ ਆ ਨਾ ਚੱਲਣ ਲੱਗ ਗਿਆ ਕੰਬਾਈਨਾਂ ਨਾਲੇ, ਵੀ ਇਹ ਸੋਚ ਹੁੰਦੀ ਆ। ਦੇਖੋ ਦੋ ਸੌ ਦਸ ਵੀਹ ਕਿਲੋਮੀਟਰ ਪੈਂਦਾ ਉਹਦੇ ਦਾ ਪਿੰਡ ਬਾਈ ਦਾ, ਮੋਟਰਸਾਈਕਲ ਤੇ ਚੱਲ ਕੇ ਆ ਗਿਆ ਹਨਾ। ਜਰੇ ਨੇ ਕੱਲ ਮੈਨੂੰ ਬਾਈ ਦਾ ਫੋਨ ਲਾਇਆ ਨਾ, ਮੈਨੂੰ ਮੈਂ ਵੀ ਮੇਰੇ ਮਨ 'ਚ ਇਹ ਆ ਗਿਆ, ਮੈਂ ਕਿਹਾ ਯਾਰ ਵੀ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ, ਪਰ ਜਿਹੜੀ ਜ਼ਬਾਨ ਆ ਨਾ ਬਾਈ ਨੇ ਕਰੀ ਦੀ ਬਾਈ ਪੂਰੀ ਕਰਤੀ। ਮੈਂ ਤਾਂ ਕਹਿਣਾ ਵੀ ਇਹੋ ਜਿਹੇ ਬੰਦਿਆਂ ਨੂੰ ਹਨਾ ਸਲੂਟ ਆ ਦਿਲ ਤੋਂ। ਹਜੇ ਬੰਦਾ ਕੋਈ ਮਿਲਿਆ ਨਹੀਂ, ਫੇਰ ਵੀ ਵਿਚਾਰਾ ਦੇ ਲਵਾ ਕੇ ਇੰਨੇ ਨੇ ਮੇਰੇ ਸਾਹਮਣੇ ਹੁਣ ਫੋਨ ਲਾਇਆ ਇੱਕ ਬੰਦੇ ਨੂੰ, ਕਹਿੰਦਾ ਵੀ ਮੈਂ ਬਾਈ ਨਾਲ ਚੱਲ ਜਾਣਾ ਜਿੰਨਾ ਟਾਈਮ ਝੋਨੇ ਦਾ ਨਹੀਂ ਚੱਲਦਾ, ਜਿੱਦਣ ਝੋਨੇ ਦਾ ਚੱਲ ਗਿਆ ਨਾ ਵੀ ਵੇ ਤੂੰ ਆ ਜੀ। ਬਾਕੀ ਇਹ ਬਾਈ ਵੀ ਆ ਗਿਆ ਫੋਨ ਵਾਲੀ ਗੱਲ ਤੇ। ਬਾਈ ਜੀ ਪਹਿਲਾਂ ਤਾਂ ਇੱਕ ਗੱਲ ਦੱਸੋ, ਜਦੋਂ ਤੁਸੀਂ ਮੈਨੂੰ ਫੋਨ ਲਾਉਂਦੇ ਆ ਕੀ ਮਨ ਚ ਆਉਂਦੀ ਵੀ?
ਕਿਵੇਂ ਉਹੀ ਆਉਣਾ, ਬੰਦਾ ਆਕੜ ਕਰਦਾ ਵਾ, ਫੋਨ ਨਹੀਂ ਚੱਕਦਾ।
ਵੀ ਬੰਦਾ ਆਕੜ 'ਚ ਚੱਲ ਗਿਆ ਹੈ।
ਆਕੜ ਬੰਦੇ ਦੀ ਆਕੜ ਹੋ ਗਈ ਆ, ਫੋਨ ਨਹੀਂ ਚੱਕਦਾ।
ਹੁਣ ਹੁਣ ਤੈਨੂੰ ਕਿਵੇਂ ਅਹਿਸਾਸ ਹੋਇਆ ਪਹਿਲਾਂ ਤਾਂ ਐਂ ਦੱਸ।
ਕੋਲ ਆ ਕੇ ਪਤਾ ਲੱਗ ਗਿਆ। ਨਹੀਂ, ਕੋਲ ਆ ਕੇ ਸਾਰਾ ਕੁਝ।
ਨਹੀਂ, ਕਿਵੇਂ ਮਨ ਦੀ ਗੱਲ ਦੱਸ ਖੋਲ ਕੇ, ਕੋਈ ਚੱਕਰ ਨਹੀਂ, ਆਪਣੇ ਘਰੇ ਆ ਤੂੰ ਉਰੇ।
ਮੈਂ ਕਹਿੰਦਾ ਪ੍ਰੈਕਟੀਕਲ ਹੀ ਦੇਖ ਲਿਆ ਵਾ ਕਿ ਟਾਈਮ ਹੈ ਹੀ ਨਹੀਂ।
ਹੈਂ ਬਾਈ, ਹੁਣ ਤੇਰੇ ਸਾਹਮਣੇ ਆ ਨਾ, ਆਹ ਰੱਖਤਾ ਫੋਨ।
ਘੱਟੋ ਘੱਟ ਵੀ
ਤੇਰੇ ਹੁੰਦੇ ਹੁੰਦੇ ਕਿੰਨੇ ਫੋਨ ਵਾਲੇ
ਮੈਂ ਕਹਿੰਦਾ ਮੇਰੇ ਖੜੇ ਖੜੇ ਤੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਸੌ ਦੋ ਸੌ ਫੋਨ ਆ ਗਿਆ ਹੋਣਾ।
ਆ ਗਿਆ।
ਹਾਂ।
ਫਿਰ ਇੱਕ ਗੱਲ ਹੋਰ ਦੇਖੀ, ਇੱਕ ਕੰਮ ਦਾ ਫੋਨ ਕੋਈ ਆਇਆ?
ਨਾ।
ਕੰਮ ਦਾ ਫੋਨ ਤਾਂ ਨਹੀਂ ਕੋਈ ਆਇਆ। ਕੰਮ ਬਾਈ ਮਾੜੀਆਂ ਮਾੜੀਆਂ ਗੱਲਾਂ ਹਨਾ, ਵੀ ਮੈਂ ਕਹਿੰਦਾ ਵੀ ਜਿਹੜੇ ਨਾ ਆਹ ਦੋ ਦੋ ਚਾਰ ਚਾਰ ਸੀਜ਼ਨ ਲਾ ਕੇ ਫੋਰਮੈਨ ਬਣੇ ਹੋਏ ਆ ਨਾ। ਇੱਕ ਆਹ ਕਲੱਚ ਰਾਡ ਹੁੰਦੀ ਆ ਆਪਣੇ ਹਨਾ, ਇਹ ਕਈ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਰਾਡ ਕਿਵੇਂ ਟਾਈਟ ਢਿੱਲੀ ਕਰਨੀ ਆ। ਇੱਕ ਵੀਰੇ ਨਾਲ ਮੇਰੀ ਪਰਸੋਂ ਚੌਥੇ ਜੇ ਗੱਲ ਹੋਈ, ਉਹਨੂੰ ਮੈਂ ਕਿਹਾ ਵੀ ਹਨਾ ਕਲੱਚ ਵਾਲੀ ਰਾਡ ਆ, ਥੋੜ੍ਹੀ ਜਿਹੀ ਢਿੱਲੀ ਟਾਈਟ ਕਰ ਲਾ। ਉਹਨੇ ਪਤੰਦਰ ਨੇ ਇੱਥੇ ਦੀ ਪਤਾ ਨਹੀਂ ਕਿਆ ਖੋਲ੍ਹਿਆ ਉਰੇ ਤੇ, ਕਹਿੰਦਾ ਬਾਈ ਪੈਡਲ ਤਾਂ ਅਸੀਂ ਫਰੀ ਕਰ ਲਿਆ, ਮੈਨੂੰ ਕਹਿੰਦਾ ਜਮੀ, ਕਹਿੰਦਾ ਫੇਰ ਵੀ ਨਹੀਂ ਜ਼ੋਰ ਮਾਰਦੀ। ਇਹੋ ਜਿਹਾ ਬਾਈ ਹਾਲ ਆ ਵੀ ਸਿਸਟਮ ਖਰਾਬ ਹੀ ਹੁੰਦਾ ਜਾਂਦਾ। ਬਈ ਉੱਥੇ ਕਿਹੜੇ ਪਿੰਡ ਮਸ਼ੀਨ ਚਲਾਉਂਦੇ ਹੋ ਫਿਰ?
ਗੋਇੰਦਵਾਲ ਸਾਹਿਬ
ਹਾਂਜੀ, ਉੱਥੇ ਆਪਣੇ ਪਿੰਡੇ ਚਲਾਉਣਾ।
ਪਿੰਡੇ।
ਠੀਕ ਆ ਠੀਕ ਆ, ਬਹੁਤ ਤੇਰਾ ਧੰਨਵਾਦ ਆ ਵੀਰੇ ਹਨਾ।
ਹੂੰ। ਭਾਜੀ ਹੁਣ ਆਪਣੇ ਜਿਹੜੇ ਮਾਲਕ ਭਾਜੀ ਹੋਣੀ ਆਪਣੇ ਵਧੀਆ ਨਿਭਦੀ ਜਾਂਦੀ ਉਹਨਾਂ ਨਾਲ, ਤੇ ਨਾਲੇ ਕੀ ਇਹਦਾ ਨਾਂ ਜੋ ਸ਼ੁਰੂ ਤੋਂ ਉਹਨਾਂ ਨਾਲ ਆ, ਤੇ ਬਾਕੀ ਖੁਦ ਉਹਨਾਂ ਦੀ ਆਪਦੀ ਚੱਲਦੀ ਕਿ ਚਾਰ ਸਾਢੇ ਚਾਰ ਸੌ, ਕਿਰਪਾ ਰੱਬ ਦੀ, ਉਹਨਾਂ ਦਾ ਆਪਦਾ ਹੀ ਹੋ ਜਾਂਦਾ ਘਰ ਦਾ ਹੀ।
ਹਾਂਜੀ। ਹੂੰ ਹੂੰ ਕਿੱਲਾ। ਠੀਕ ਆ ਠੀਕ ਆ ਬਾਈ, ਇਹੀ ਚੀਜ਼ ਹੁੰਦੀ ਆ ਨਾ ਵੀ ਦੇਖੋ ਆਪਣੇ ਵੀ ਸਾਥ ਜਿੱਥੇ ਛੱਡ ਜਾਣ ਹਨਾ, ਤਾਂ ਹੀ ਤਾਂ ਕਹਿੰਦੇ ਆ ਵੀ ਆਪਣਿਆਂ ਤੇ ਬਚੋ, ਬਗਾਨੇ ਨੂੰ ਕੀ ਭੇਤ ਆ ਤੁਹਾਡਾ ਹਨਾ। ਆਪਣੇ ਨੂੰ ਭੇਤ ਹੁੰਦਾ ਵੀ ਇਹਨੂੰ ਕਿੱਥੇ ਤੇ ਇਹਦੀ ਨਾੜ ਨੱਪੀ ਜਾਣੀ ਆ ਨਾ, ਕਿੱਥੇ ਤੇ ਇਹਨੇ ਮਰਨਾ, ਉਹੀ ਚੀਜ਼ ਨੱਪੋ ਇਹਦੀ। ਇਹ ਚੀਜ਼ ਹੁੰਦੀ ਆ ਵੀ ਆਪਣਿਆਂ ਤੇ ਬਚੋ, ਬਗਾਨੇ ਨੂੰ ਭੇਤ ਨਹੀਂ ਹੈਗਾ, ਆਪਣੇ ਬੰਦੇ ਨੂੰ ਭੇਤ ਹੁੰਦਾ। ਹੁਣ ਆਪਣੇ ਨਾਲ ਚੱਲੇ ਤੇ ਨਾ, ਨਹੀਂ ਤਾਂ ਬਾਈ ਟੈਨਸ਼ਨ ਨਹੀਂ, ਕੋਈ ਮੌਲੀ ਅੱਗੇ ਹੁੰਦਾ ਆਪਣੇ ਨਾਲ। ਵਧੀਆ ਕਈ ਸਾਲ ਹੋ ਗਏ ਉਹਨੂੰ ਚੱਲਦੇ ਨੂੰ, ਕੋਈ ਦਿੱਕਤ ਕਦੇ ਦਿੱਕਤ ਨਹੀਂ ਆਈ, ਵਧੀਆ ਵਿਚਾਰਾ ਕੰਮ ਕਰਦਾ ਤਾ। ਹੁਣ ਥੋੜ੍ਹੀ ਜਿਹੀ ਉਹਨੂੰ ਕੇਸ ਜੇ ਦੀ ਸੁਣਵਾਈ ਹੋ ਗਈ, ਉਹਦੇ ਕਰਕੇ ਥੋੜ੍ਹਾ ਟਾਈਮ ਉਹ ਸਜ਼ਾ ਜਿਹੜੀ ਉਹਨੂੰ ਅੰਦਰ ਰਹਿਣਾ ਪੈਣਾ ਹੁਣ, ਉਹਦੇ ਕਰਕੇ ਥੋੜ੍ਹਾ ਸਿਸਟਮ ਐਤਕੀ ਆਊਟ ਹੋ ਗਿਆ। ਚਲੋ ਮਹਾਰਾਜ ਸਭ ਨੂੰ ਦਵੇ ਰੰਗ ਭਾਗ ਲਾਵੇ ਹਨਾ। ਬਾਕੀ ਸਮਾਨ ਸਮੂਨ ਕੱਢ ਗਿਆ ਅੱਜ ਇਹਦਾ ਥ੍ਰੈਸ਼ਰ। ਵੈਸੇ ਕੱਲ੍ਹ ਮੀਂਹ ਰਾਤ ਬਾਈ ਬਹੁਤ ਪੈ ਗਿਆ, ਉਹ ਉੱਥੇ ਜਿੱਥੇ ਖੜ੍ਹੀ ਦੀ ਮਸ਼ੀਨ ਆ ਨਾ, ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਆ। ਹੌਲੀ ਹੌਲੀ ਬਈ ਕਰਕੇ ਹੈ ਨਾ ਵੀ ਲਵਾਂਗੇ ਕਿਤੇ, ਕਰਾਂਗੇ ਜਗ੍ਹਾ ਦਾ ਵੀ ਜੁਗਾੜ ਥੋੜ੍ਹਾ। ਤੁਹਾਨੂੰ ਪਤਾ ਹੈ ਨਾ ਬੰਦਾ ਜਿਹਾ ਜ਼ੀਰੋ 'ਤੇ ਉੱਠਦਾ। ਇਹ ਬਾਈ ਮੇਰਾ ਪਿੰਡ ਆ, ਪਹਿਲਾਂ ਮੇਰਾ ਪਿੰਡ ਦੇ ਵਿੱਚ ਮਕਾਨ ਹੁੰਦਾ ਤਾ, ਹੁਣ ਅਸੀਂ ਵੇਚ ਕੇ ਨਾ ਇੱਥੇ ਆ ਗਏ। ਤੇ ਇੱਥੇ ਬਾਈ ਹਜੇ ਇੱਕਣੇ ਆ ਕੁਛ ਕੁ ਟੀਨਾਂ, ਕੁਛ ਕੁ ਪਿੱਛੇ ਦੋ ਕਮਰੇ ਆ, ਉਹ ਪਿੱਛੇ ਉੱਚਾ ਟੈਂਕੀ ਵਾਲਾ ਦਿਖਦਾ, ਦੋ ਕਮਰੇ ਆ ਲੰਬੇ ਹੀ ਆ, ਮੂਹਰੇ ਸਾਰੀਆਂ ਟੀਨਾਂ ਪਾਈਆਂ ਹੋਈਆਂ, ਵਿੱਚ ਆਪਣਾ ਚਲੋ ਇੱਧਰ ਬਾਪੂ ਜਿੰਨਾ ਕੁ ਆਪਣਾ ਚੱਕੀ ਦਾ ਕੰਮ ਆ ਨਾ, ਨਾਲ ਉਹ ਚਲਾਈ ਜਾਂਦਾ, ਵਧੀਆ ਤੋਰੀ ਫੁਲਕਾ ਚੱਲੀ ਜਾਂਦਾ। ਉਹ ਖੇਤ ਦੇ ਵਿੱਚ ਜਿੱਥੇ ਆਪਣਾ ਫੀਟਰ ਲਾਇਆ ਉੱਥੇ ਬਾਈ ਭਰ ਗਿਆ ਅੱਜ ਪਾਣੀ, ਮਸੀਂ ਮਸ਼ੀਨ ਕੱਢ ਕੇ ਲਿਆਂਦੀ ਆ, ਬਹੁਤ ਔਖੀ ਨਿਕਲੀ ਆ ਹਨਾ।
ਹਾਂ, ਜ਼ੋਰ ਲੱਗ ਗਿਆ।
ਨਹੀਂ, ਸਾਡੇ ਬਾਈ ਮਿੱਟੀ ਡਾਕਰ ਆ ਉਰੇ ਬਹੁਤ। ਸਾਡੇ ਦੇਖੇ ਤੇ ਭੱਠੇ, ਪਿਛਲੇ ਪਿੰਡ 'ਚ ਭੱਠੇ ਦੇਖੇ ਹੋਣਾ, ਸਾਰੀ ਇੱਟ ਬਣਦੀ ਆ ਉਰੇ। ਉਹ ਮਿੱਟੀ ਸਾਰੀ ਸਾਡੇ ਏਰੀਏ 'ਚ ਜਾਂਦੀ ਇੱਧਰ ਦੀ। ਚਲੋ ਬਾਕੀ ਲਾ ਲਈਏ ਰਾ ਥ੍ਰੈਸ਼ਰ ਥਰੂਸਰ, ਫੇਰ ਹਨਾ ਕਰਦੇ ਆ ਗੱਲਾਂ ਬਾਤਾਂ ਹੋਰ ਵੀ। ਜੀ ਬਾਈ ਪੁਲੀ ਕੱਢ ਕੇ ਹਟੇ ਤੇ ਜੇ ਮੀਂਹ ਨੇ ਬਾਈ ਧੂੜੇ ਕੱਢਤੀ। ਇੱਧਰ ਤੇ ਚੰਡੀਗੜ੍ਹ ਕਨੀ ਤੇ ਆਇਆ ਬੱਦਲ ਬਣ ਕੇ। ਮੈਂ ਕਹਿੰਦਾ ਵੀ ਨਜ਼ਾਰਾ ਲਿਆਤਾ, ਠੰਡ ਕਰਤੀ ਐਨ ਪੂਰੀ, ਮੌਸਮ ਠੰਡਾ ਕਰਤਾ। ਬਾਕੀ ਆਪਣਾ ਸਮਾਨ ਪੱਲੀ ਪੁੱਲੀ ਪਾ ਲਈ ਤੀ ਜਿਹਦੇ। ਬਾਕੀ ਬਾਈ ਆਹ ਮਸ਼ੀਨ ਦਾ ਬੜਾ ਫਾਇਦਾ ਹਨਾ, ਬਾਈ ਨੇ ਆਪਣੇ ਨੇ ਸੁਖਪਾਲ ਸਿੰਘ ਆ ਬਾਈ ਆਪਣਾ ਉਧਰ ਹਨਾ ਇੰਗਲੈਂਡ 'ਚ ਆ, ਉਹਨਾਂ ਨੇ ਭੇਜੀ ਤੀ ਬਾਈ ਇਹ। ਇਹਦਾ ਨਾ ਇੱਕ ਪੁਰਜਾ ਜਿਹਾ ਖਰਾਬ ਹੋ ਗਿਆ ਦਾ ਵਿੱਚ ਤੇ ਅੱਜ ਦੋ ਤਿੰਨ ਦਿਨ ਪਹਿਲਾਂ ਸੈੱਟ ਜਿਹਾ ਕਰਾ ਕੇ ਲਿਆਇਆ ਫਿਰ ਉਹ। ਬਹੁਤ ਨਜ਼ਾਰਾ ਬਾਈ ਇਹਦਾ। ਤੇਰਾਂ ਨੰਬਰ ਲੈ ਕੇ ਸਤਾਰਾਂ ਤੱਕ ਨਾ ਨਟ ਢਿੱਲਾ ਕਰਕੇ ਮਾੜਾ ਜਿਹਾ ਪਾਇਆ ਹੋਇਆ ਨਾਲ ਬਸ ਵੀ ਨਜ਼ਾਰੇ ਲਿਆ ਆਉਂਦੀ ਆ। ਬਹੁਤ ਵਧੀਆ ਮਸ਼ੀਨ ਆ ਨਾ, ਬਾਈ ਨੇ ਆਪਣੇ ਸੁਖਪਾਲ ਸਿੰਘ ਨੇ ਭੇਜੀ ਵੀ। ਵੈਸੇ ਇਹ ਸਤਾਰਾਂ ਨੰਬਰ ਨਟ ਤੱਕ ਕੰਮ ਕਰਦੀ ਆ, ਅਸੀਂ ਉਹੀ ਨਟ ਖੋਲਦਾ ਮੈਂ ਤਾਂ ਇਹਦੇ ਕੋਲ ਸਤਾਰਾਂ ਤੱਕ ਦੇ, ਤੇਰਾਂ ਸਤਾਰਾਂ ਦੇ। ਬਾਕੀ ਬੜੇ ਨਟ ਤਾਂ ਬਾਈ ਚਾਬੀਆਂ ਪਾਨੇ ਕਰੇ ਖੋਲੀ ਦੇ ਆ, ਕਿਉਂ ਫਿਰ ਬਹੁਤਾ ਧੱਕਾ ਕਰਿਆ ਨਾ, ਚਲੋ ਇੰਨੇ ਕਿਤੇ ਵੀ ਜਾਂਦੇ ਰਹਾਂਗੇ ਨਹੀਂ। ਬਾਕੀ ਹੁਣ ਮੂੰਗੀ ਤੇ ਬਾਸਕਟ ਇਹੀ ਚਲਾਵਾਂਗੇ, ਜਿਹੜੀ ਆਪਣੀ ਮੱਕੀ ਵਾਲੀ ਹੁੰਦੀ ਆ ਨਾ ਬਈ, ਇਹ ਸਤਾਹਠ ਕਤਾਰਾਂ ਵਾਲੀ ਹੁੰਦੀ ਆ, ਸਤਾਹਠ ਪੈਂਹਠ ਇੰਨੀਆਂ ਕਤਾਰਾਂ ਹੁੰਦੀਆਂ, ਗਿਣੀਆਂ ਤਾਂ ਕਦੇ ਹੈ ਨਹੀਂ, ਬਾਕੀ ਐਸਟੀਮੇਟ ਜਿਹੀ ਆ। ਬਾਕੀ ਹੁਣ ਥ੍ਰੈਸ਼ਰ ਥਰੂਸਰ ਐਨ ਢਿੱਲਾ ਕਰਿਆ ਪਿਆ ਬਾ, ਪੁਲੀ ਆਪਣੀ ਲਹਿ ਗਈ। ਲੈਣ ਤੇ ਬਾਅਦ ਹੁਣ ਜਿਹੜੀ ਸ਼ਾਫਟ ਆ ਨਾ ਕੱਢ ਕੇ ਬਾਹਰ ਥ੍ਰੈਸ਼ਰ ਲਾ ਦਾਂਗੇ। ਲਾਉਣ ਤੋਂ ਬਾਅਦ ਇਹਦਾ ਫਿਰ ਖਾਲੀ ਕਰਾਂਗੇ ਇਹਨੂੰ ਹੋਰ ਆ ਨਾ ਥੋੜੀ ਜੀ। ਮੰਨ ਲਓ ਇੱਕ ਤਾਂ ਜਿਹੜੇ ਡਾਇਰੈਕਸ਼ਨਾਂ ਦੇ ਬਾਈ ਨਟ ਢਿੱਲੇ ਹੁੰਦੇ ਸੀ ਨਾ, ਆਹ ਡਾਇਰੈਕਸ਼ਨ ਦੇ ਤੇ ਉਹ ਇਹ ਸਟੱਡ ਢਿੱਲੇ ਹੋ ਜਾਂਦੇ ਤੇ ਹੁਣ ਇਹਦੀ ਐਂ ਤਸੱਲੀ ਪੂਰੀ ਕਰਾਂਗੇ। ਸੇਵਕ ਬਾਈ ਕੋਲ ਜਾਊਗੀ ਇਹ। ਇੱਕ ਛਤਰੀ ਆਪਣੇ ਛਤਰੀ ਹੁੰਦੀ ਹੈ ਜਿਹੜੀ ਉੱਪਰ ਆ ਨਾ, ਇਹ ਛਤਰੀ ਦੂਜੀ ਆ ਆਪਣੇ ਇਹਦੇ ਵਾਲੀ ਲੱਗੀ ਹੋਈ ਆ ਐ ਸਿੱਧੀ, ਉਹ ਪੁਰਾਣੇ ਜਿਹੇ ਮਾਡਲ 'ਚ। ਹੁਣ ਇਹਨੂੰ ਨਵੇਂ ਮਾਡਲ 'ਚ ਲਾ ਦਾਂਗੇ। ਆਪਣੇ ਜੇ ਐਮ ਬੀ ਗਰੁੱਪ 'ਚੋਂ ਛਤਰੀ ਆਉਣੀ ਆ। ਕਹਿਣ ਤਾਂ ਜਸਵੀਰ ਬਾਈ ਉਦੋਂ ਕਹਿੰਦਾ ਵੀ ਜਗੀਰ ਬਾਈ, ਜੱਗੀ ਬਾਈ ਆਪਣਾ ਕਹਿੰਦਾ ਲੈ ਜੀ ਨੰਦਰਾ ਲਾ ਲਈ। ਮੈਂ ਕਿਹਾ ਚੱਲ ਛਤਰੀ ਲਾ ਲਾਂਗੇ। ਸਾਈਡ ਕ੍ਰਾਸ ਲਾਉਣੇ ਆ ਇੱਕ ਇਹਨੂੰ ਨਾ, ਉਹਨਾਂ ਮੇਰਾ ਬਾਈ ਬਹੁਤ ਔਖਾ ਅੱਜ ਕੱਲ੍ਹ, ਇਕੱਲਾ ਬੰਦਾ ਨਹੀਂ, ਸਾਈਡਾਂ ਦਿਖਦੀਆਂ ਰਹਿੰਦੀਆਂ। ਬਾਕੀ ਇਹ ਤਾਂ ਪੁਲੀ ਉਹ ਪੱਟੀ ਆ, ਪੁਲੀ ਪੱਟਣ ਤੋਂ ਬਾਅਦ ਸਿਸਟਮ ਅਗਲੀ ਜਿਹੜੀ ਕਾਰਵਾਈ ਆ ਹੁਣ ਕਰਾਂਗੇ, ਜੇ ਬਾਈ ਇਹ ਹਟ ਜਾਵੇ। ਉੱਥੇ ਮੀਂਹ ਹਟਿਆ ਹੋਇਆ, ਉਰੇ ਪੈਂਦਾ ਇਹ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਡੇਕਾਂ ਦੇ ਪੱਤੇ ਝੜੀ ਜਾਂਦੇ ਆ। ਇੱਥੇ ਇੱਕ ਗੱਲ ਆ ਬਾਈ, ਨਜ਼ਾਰਾ ਇੱਕ ਇੱਕ ਸਾਈਡ ਗੰਨਾ, ਇੱਕ ਸਾਈਡ ਡੇਕਾਂ, ਇੱਧਰ ਵੀ ਡੇਕਾਂ, ਗੱਭੇ ਮਸ਼ੀਨ ਖੋਲੀ ਆ, ਸਵਾਦ ਆ ਗਿਆ। ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ, ਜਮੇ ਨਹੀਂ ਗਰਮੀ ਲੱਗੀ ਸਵੇਰ ਦੀ। ਤੁਹਾਡੇ ਸਾਹਮਣੇ ਆ, ਕੱਪੜੇ ਜਾਇਜ਼ ਪਾ ਕੇ ਤੇ ਉਹੋ ਜਿਹੇ ਕੱਪੜੇ ਪਾ ਕੇ ਬੈਠੇ ਆ, ਨਹੀਂ ਨਾ ਗਰਮੀ ਦੇ ਵਿੱਚ ਬੁਰਾ ਹਾਲ ਹੋ ਜਾਂਦਾ ਗਰਮੀ ਆ ਕੇ। ਹਟ ਜਾ, ਹਟ ਜਾ ਰੱਬਾ, ਹਟ ਜਾ, ਹੁਣ ਹਟਾ ਦੇ, ਕਿਉਂ ਤੂੰ ਗਰੀਬ ਬੰਦੇ ਦੀ ਮਿਹਨਤ ਤੇ ਪਾਣੀ ਫੇਰਦਾ।
ਬਾਕੀ ਰਿਪੇਅਰ ਤਾਂ ਬਾਈ ਕਰੀ ਹੋਈ ਸੀ ਨਾ, ਇੱਕ ਥੋੜਾ ਜਿਹਾ ਗਾਈਡਰਾਂ ਦੀਆਂ ਪੱਤੀਆਂ ਜਦ ਹੀ ਨਹੀਂ ਆਪਾਂ ਨੇ ਐਤਕੀ ਹੈ ਨਾ ਇੱਕ ਚਲਾਈ ਦੀ ਮੱਕੀ ਦੇ, ਤੁਸੀਂ ਤੁਹਾਨੂੰ ਦਿਖਾਈਆਂ ਵੀ ਤੀਆਂ ਗਾਈਡਰਾਂ ਦੀਆਂ ਪੱਤੀਆਂ ਨਿਕਲੀਆਂ ਹੀ ਟੁੱਟ ਕੇ। ਉਹ ਸਾਹਮਣੇ ਗਾਈਡਰਾਂ ਦੀਆਂ ਪੱਤੀਆਂ ਉਹਦੇ ਨਾਟਕ ਖਾਲੀਆਂ ਸਰਾਖ ਹੈ ਨਾ, ਉਹ ਆਪਾਂ ਪੱਤੀਆਂ ਫੇ ਖੋਲਤੀਆਂ ਤੀਆਂ। ਮੈਂ ਕਿਹਾ ਮੱਕੀ ਦੇ ਸੀਜ਼ਨ ਦਾ ਗਾਈਡਰਾਂ ਦੀ ਕਿਆ ਹੈ ਨਾ ਲੋੜ ਆ ਪੱਤੀਆਂ ਦੀ, ਚਲੋ ਵੀ ਗੁੱਲੇ ਹੁੰਦੇ ਆ ਨਿਕਲੀ ਜਾਣੇ। ਬਾਕੀ ਫਿਰ ਹੁਣ ਮੈਂ ਕਿਹਾ ਗਾਈਡਰਾਂ ਦੀਆਂ ਪੱਤੀਆਂ ਦੀ ਤਸੱਲੀ ਕਰਨੀ ਆ। ਬਾਕੀ ਮਸ਼ੀਨ ਤਾਂ ਆਪਣੀ ਦੇ ਮੰਨ ਲਓ ਇੱਕ ਪੈਸੇ ਦਾ ਵੀ ਕੰਮ ਨਹੀਂ ਹੈਗਾ। ਆਪਾਂ ਰਿਪੇਅਰ ਹਨਾ ਜਰਬੀ ਐਨ ਪੂਰੀ ਉਹਦੇ ਨਾਲ ਕਰੀ, ਤਸੱਲੀ ਕਰਾਈ ਤੀ, ਹੁਣ ਵੀ ਪੂਰੀ ਤਸੱਲੀ ਕਰਾਵਾਂਗੇ, ਭਾਵੇਂ ਪੁਰਜੇ ਸਹੀ ਹੋ ਆ, ਕਿਉਂ ਬਾਈ ਬਾਹਰ ਜਾਣਾ ਹਨਾ, ਉੱਥੇ ਤੁਹਾਨੂੰ ਪਤਾ ਪੰਜਾਂ ਦੀ ਚੀਜ਼ ਪੰਦਰਾਂ ਦੀ ਮਿਲਦੀ ਆ। ਬਾਕੀ ਹੁਣ ਬਰਸਾਤ ਪਈ ਜਾਂਦੀ ਆ, ਇਹ ਸੀਜ਼ਨ ਥੋੜ੍ਹਾ ਜਿਹਾ ਹੁੰਦਾ ਹੈ ਜੀ ਹਨਾ, ਸੋਆਬੀਨ ਨਾਲ ਮੂੰਗੀ ਦਾ ਮੀਂਹ ਆ ਗਿਆ ਹਟ ਗਿਆ, ਮੀਂਹ ਆ ਗਿਆ ਹਟ ਗਿਆ, ਉੱਥੇ ਹੁੰਦਾ ਧੱਕਾ ਮਸ਼ੀਨਾਂ ਦਾ, ਸਿੱਧੀ ਗੱਲ ਆ ਜਿਹੜੀ ਕਹਿਣ ਨੂੰ ਅਗਲਾ ਕੁਛ ਕਹੀ ਜਾਵੇ, ਮੂੰਗੀ ਦੇ ਵਿੱਚ ਸੋਆਬੀਨ ਦੇ ਵਿੱਚ ਫੁੱਲ ਧੱਕਾ ਹੁੰਦਾ ਹਨਾ। ਮੱਕੀ ਦੀ ਫਸਲ ਚਲੋ ਐਵੇਂ ਉੱਚੀ ਹੁੰਦੀ ਆ, ਉੱਚੀ ਚੱਲੀ ਜਾਂਦੇ, ਬਸ ਟਾਇਰਾਂ ਨੂੰ ਮਿੱਟੀ ਲੱਗਣੀ ਆ, ਹੋਰ ਤਾਂ ਨਾ ਤਾਂ ਸੋਆਬੀਨ 'ਚ ਉੜਦ ਮਾਂਹ ਉੜਦ ਤੁਹਾਡੇ ਉੜਦਾ ਦੇ ਹੋ ਗਿਆ, ਮੂੰਗੀ ਦੇ ਹੋ ਗਿਆ, ਇਹ ਜਮੀ ਧਰਤੀ 'ਚ ਕਟਰ ਚੱਲਦਾ ਜਮੀ। ਮੈਂ ਸਾਫ਼ ਕਹਿ ਤਾ, ਮੈਂ ਸਫਾਈ ਉਹ ਕਰਦਾ। ਕਈ ਬੰਦੇ ਤਾਂ ਦੌਣਾ ਦੇ ਬੀਜ ਹੁੰਦੇ ਹੀ ਨਹੀਂ ਨਾ, ਸਫਾਈ ਉਹ ਕਰਾਉਂਦੇ ਆ ਬਸ, ਉਹ ਵੀ ਸਫਾਈ ਕਰ ਦੋ ਬਸ, ਹੋਰ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਉਹਦੇ ਕਰਕੇ ਵੀ ਆਪਾਂ ਨੂੰ ਵੀ ਹੁਣ ਇਹ ਕਟਰ ਆਪਣਾ ਉਹਦੀ ਵੀ ਤਸੱਲੀ ਕਰਾਂਗੇ ਨਾ, ਰਬੜਾਂ ਰੁਬੜਾਂ ਜਿਹੜੇ ਬੋਸ਼ ਬਾਸ਼ਾਂ ਉਹਦੇ ਰੀਲ ਦੇ ਸਾਰੇ ਐਨ ਕੰਪਲੀਟ ਕਰਕੇ ਮਤਲਬ ਐਨ ਕੋਕਾ ਪੀਸ ਕਰਕੇ ਲਿਜਾਵਾਂਗੇ, ਕੱਚੇ ਪੈਰੀ ਨਹੀਂ ਜਾਂਦੇ ਹੈਗੇ। ਰੱਬਾ ਹਟ ਜਾ ਹੁਣ ਤਾਂ, ਮੀਂਹ ਨੇ ਰੋਕਤਾ, ਨਹੀਂ ਹੁਣ ਉਹਦਾ ਥ੍ਰੈਸ਼ਰ ਵੀ ਲਾ ਦੇਣਾ ਤਾਂ ਬਾਹਰ ਅਸੀਂ। ਬਾਕੀ ਇਹ ਵੀ ਜ਼ਰੂਰੀ ਆ ਬਾਈ ਹਨਾ, ਜੀਵ ਜੰਤੂ ਹੁਣ ਆਪਾਂ ਕਹਿ ਦਿੰਦੇ ਆ ਨਾ ਵੀ ਮੀਂਹ ਹੋਰ ਬਾਈ ਆ ਗਿਆ ਨੇਰ ਮੀਂਹ ਲਿਆ ਤੂੰ ਤਾਂ ਨਾਲ ਉਹਦਾ ਤੇ ਪਤੰਦਰਾ
ਹੋਰ ਹੋਰ ਕੀ ਕਰਨਾ, ਮੀਂਹ ਤਾਂ ਹਟ ਹਟ ਕੇ ਆਈ ਜਾਂਦਾ।
ਹੈਂ। ਨਹੀਂ ਸਾਡੇ ਉਰੇ ਹਿਮਾਚਲ ਨੇੜੇ ਲੱਗਦਾ ਨਾ, ਚੰਡੀਗੜ੍ਹ ਨੇੜੇ ਆ ਬਾਈ, ਇੱਥੇ ਰੋਜ਼ ਹੀ ਪੈਂਦਾ ਰਹਿੰਦਾ ਮਾੜਾ ਮਾੜਾ।
ਹਾਂ ਤਾਂ
ਹਾਂ ਰੋਜ਼ ਹੀ ਥੋੜ੍ਹੀ ਜਿਹੀ ਬਾਰਿਸ਼ ਹੋ ਹੀ ਜਾਂਦੀ ਆ। ਵੈਸੇ ਹੀ ਆਲੇ ਦੁਆਲੇ ਵੀ ਹੋਵੇ ਮੌਸਮ, ਸਾਡਾ ਏਰੀਆ ਫਿਰ ਵੀ ਠੰਡਾ ਹੋ ਜਾਂਦਾ। ਇਹ ਵੀ ਜ਼ਰੂਰੀ ਆ ਨਾ ਵੀ ਜੀਵ ਜੰਤੂ ਆ ਜਿਹੜੇ ਬਾਈ ਪਤਾ ਨਹੀਂ ਕਿੰਨੇ ਕੁ ਹਨਾ ਜਿਹੜੇ ਗਰਮੀ ਦੇ ਵਿੱਚ ਵਿਚਾਰੇ ਮਰ ਜਾਂਦੇ ਆ, ਜਾਂ ਕੋਈ ਪਿਆਸੇ ਮਰ ਗਏ ਜਾਂ ਕੋਈ ਧੁੱਪ ਗਰਮੀ ਕਾ ਮਰ ਗਏ। ਇਹ ਵੀ ਰੱਬ ਨਾਲ ਹਨਾ ਆਪਣਾ ਟੱਬਰ ਦੇਖਣਾ, ਮਾਲਕ ਨੇ ਤਾਂ ਸਾਰਾ ਸੰਸਾਰ ਆ ਜਿਹੜਾ ਪੂਰਾ ਚੱਲਦਾ ਦੇਖਣਾ, ਉਹਨੇ ਤਾਂ ਪੂਰਾ ਸੰਸਾਰ ਤੇ ਧਿਆਨ ਆ ਉਹਦਾ, ਆਪਣਾ ਤਾਂ ਇੱਕ ਟੱਬਰ ਚ ਹੁੰਦਾ ਇਕੱਲੇ 'ਚ। ਕੱਢੀਏ ਫਿਰ ਹੁਣ ਕਾ ਦੇਖ ਲਈਏ ਜੇ, ਵੈਸੇ ਅੜ ਤਾਂ ਗਿਆ
ਹਟ ਗਿਆ ਰੁੱਖਾਂ ਦੇ ਕਰਕੇ।
ਇਹਦਾ ਡੇਕਾਂ ਦਾ ਬਣ ਗਿਆ ਹਵਾ, ਇਹ ਵੀ ਝੜ ਗਿਆ, ਲੱਗ ਗਿਆ ਝੂਟਾ ਜਿਹਾ ਇਹਨਾਂ ਨੂੰ, ਹਵਾ ਆ ਗਈ, ਝੜ ਗਿਆ ਇਹ ਵੀ। ਵੀ ਬਾਈ ਰਾਤ ਦੇ ਦਸ ਵੱਜ ਗਏ, ਨਹਾ ਨੂਹ ਕੇ ਰੋਟੀ ਖਾ ਕੇ ਨਾ ਇੱਥੇ ਪੈਣ ਦੀ ਸਲਾਹ ਬਣਾਈ ਤੀ ਵੀ ਇੱਥੇ ਪੈ ਜਾਈਏ, ਪਰ ਬਾਈ ਮੌਸਮ ਫੇਰ ਬੇਈਮਾਨ ਹੋ ਗਿਆ, ਮੀਂਹ ਲੱਗ ਗਿਆ ਪੈਣ। ਚਲੋ ਬਾਪੂ ਕਹਿੰਦਾ ਮੈਂ ਪੈ ਜਾਣਾ ਰੈਡੀ ਉਰੇ, ਕਹਿੰਦਾ ਵੀ ਸਮਾਨ ਸਮੂਨ ਪਿਆ ਹਨਾ। ਉੱਥੇ ਮੀਂਹ ਲੱਗ ਗਿਆ ਪੈਣ, ਤਰਪਾਲ ਪਾਈ, ਇਹਦੀ ਚੜਾਈ ਘੱਟ ਤੀ ਮਸ਼ੀਨ ਜਿੰਨੀ ਉਹ ਚੜਾਈ ਦੀ ਦਸ ਕੁ ਫੁੱਟ ਚੜਾਈ ਤੀ ਇਹਦੀ, ਲੋਟ ਨਹੀਂ ਆਇਆ। ਮੈਂ ਕਿਹਾ ਚੱਲ ਅੰਦਰੇ ਪੈ ਜਾ ਹੁਣ, ਕੱਲ੍ਹ ਨੂੰ ਪੈ ਜਾਂਗੇ ਹਨਾ।
ਬਾਕੀ ਇਹ ਚੱਕ ਛੇੜ ਦਾ ਤਾਂ ਬਾਈ ਕੋਈ ਨਹੀਂ ਹੈ ਨਾ ਆਪਣੇ ਏਰੀਏ 'ਚ, ਵੈਸੇ ਇਹ ਕੰਮ ਹੈ ਤਾਂ ਹੈ ਨਹੀਂ। ਬਾਕੀ ਇਹਦਾ ਐਲੀਵੇਟਰ ਲਾਤਾ ਆ ਪਿਆ, ਚੈਨ ਕੱਢਤੀ ਐਲੀਵੇਟਰ ਵਾਲੀ ਹਨਾ, ਥ੍ਰੈਸ਼ਰ ਕੱਢਤਾ ਬਾਹਰ। ਬਸ ਇਹ ਡਾਇਰੈਕਸ਼ਨ ਦਾ ਦੇਖਿਆ ਤਾਂ ਹੁਣ ਦੇਖਿਆ ਬਾਈ ਨਟ ਪੂਰੇ ਟਾਈਟ ਆ, ਕੋਈ ਨਟ ਢਿੱਲਾ ਨਹੀਂ ਹੈਗਾ। ਚਲੋ ਮੈਂ ਕਿਹਾ ਵੀ ਕੱਲ੍ਹ ਨੂੰ ਦੇਖ ਲਾਂਗੇ ਇੱਕ ਵਾਰ ਹਨਾ, ਜੇ ਤਾਂ ਸੂਤ ਆਉਂਦਾ ਹੋਇਆ ਢਿੱਲਾ ਤਾਂ ਕੱਢ ਲਾਂਗੇ, ਨਹੀਂ ਤਾਂ ਵੀ ਚੱਕ ਦੇਣੇ ਫੱਟੇ ਇਹਦੇ, ਫੇਰ ਨਹੀਂ ਛੱਡਣੀ ਕਸਰ। ਬਾਕੀ ਕੱਲ੍ਹ ਨੂੰ ਬੈੱਡ ਕੱਢਾਂਗੇ ਇਹਦਾ, ਇਹਨੂੰ ਧੋ ਕੇ ਐਨ ਪੂਰਾ ਹਨਾ ਅੰਦਰ ਸਾਫ਼ ਕਰਕੇ ਬੈੱਡ ਨੂੰ ਡੀਜ਼ਲ ਡੂਜ਼ਲ ਮਾਰ ਕੇ ਐਨ ਤਸੱਲੀ ਕਰਾ ਦਾਂਗੇ ਇਹਦੀ। ਬਾਕੀ ਹੋਰ ਤਾਂ ਬਾਈ ਸੈੱਟ ਇਹ ਤਾਂ ਨਾ, ਬਸ ਤੁਹਾਨੂੰ ਦੱਸਿਆ ਤਾਂ ਜਿੱਕਣ ਵੀ ਆਪਣੇ ਦੋ ਤਿੰਨ ਚੀਜ਼ਾਂ ਦੀ ਕਮੀ ਦੀ ਮਸ਼ੀਨ ਦੇ ਵਿੱਚ, ਬਸ ਉਹੀ ਪੂਰੀ ਕਰਨੀ ਆ ਆਪਾਂ ਨੇ। ਬਾਕੀ ਮੀਂਹ ਬਾਈ ਫੇਰ ਲੱਗ ਗਿਆ ਪੈਣ, ਹੁਣ ਚੱਲੀਏ ਘਰ ਨੂੰ, ਰੋਟੀ ਰੋਟੀ ਖਾਈਏ ਪਈਏ। ਬਾਕੀ ਖੜੀ ਆ ਰਾਣੀ, ਸਾਜਰੇ ਉੱਠ ਕੇ ਫੇਰ ਲੱਗ ਜਾਂਗੇ ਇਹਨੂੰ ਹਨਾ। ਚਲੋ ਠੀਕ ਹੈ ਜੀ, ਦੱਸਿਓ ਬਾਈ ਕਮੈਂਟ ਕਰਕੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਪੈਣ ਡਿਆ। ਇੱਥੇ ਤਾਂ ਬਾਈ ਫੁੱਲ ਪੈਂਦਾ ਸਾਡੇ ਤਾਂ, ਹਨੇਰੀ ਠਾਲੀ ਵੀ ਆ। ਪਹਿਲਾਂ ਤੁਸੀਂ ਦਿਨ 'ਚ ਵੀ ਦੇਖਿਆ ਨਾ ਵੀ ਘੰਟਾ ਦੋ ਘੰਟੇ ਖਰਾਬ ਕਰੇ, ਹੁਣ ਫੇਰ ਰੁਕਣੇ ਹੋ ਗਿਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਆ ਦੇਖੋ ਸਾਰਾ ਗਿੱਲਾ ਕਰਿਆ ਪਿਆ, ਇੱਧਰ ਆਪਣਾ ਕਟਰ ਖੜਾ ਗਿੱਲੇ ਦੇ ਵਿੱਚ। ਚਲੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ, ਜਦ ਤੱਕ ਰੱਬ ਰਾਖਾ।